ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਹਾਂ, ਬਹੁਤ ਵਧੀਆ ਸੰਦੀਪ ਜੀ, ਬਹੁਤ ਵਧੀਆ, ਬੜਾ ਹੀ ਬੜਾ ਹੀ ਵਧੀਆ, ਬੜੀ ਕਿਰਪਾ ਮਾਲਕ ਦੀ ਤੁਹਾਡੇ ਚੈਨਲ ਦੇ ਨਾਲ।
ਚਲੋ ਕਿਵੇਂ ਚੱਲਦਾ ਕੰਮ ਜੀ?
ਸਾਰੇ ਸੰਦੀਪ ਚੈਨਲ ਦੇਖਣ ਵਾਲੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਕੀ ਫਤਿਹ।
ਸੰਦੀਪ ਸਿੰਘ, ਗਾ ਮਾਲ ਤੇ ਅੱਗੇ ਵੀ ਬੜਾ ਵੇਚੀਦਾ ਹੈ, ਪਰ ਤੇਰੇ ਨਾਲ ਹੁਣ ਜੁੜਨ ਦੇ ਨਾਲ ਨਾ ਗਾਹਕ ਬੜੀ ਦੂਰੋਂ ਦੂਰੋਂ ਆਉਣ ਲੱਗ ਪਏ ਆ।
ਹਾਂਜੀ ਹਾਂਜੀ ਹਾਂਜੀ, ਫਰਕ ਤਾਂ ਪੈਂਦਾ ਬਾਈ।
ਉਹ ਤੇਰੇ ਨਾਲ ਹੀ ਆ, ਨਹੀਂ ਤੇ ਅਸੀਂ ਲੋਕਲ ਮਾਲ ਜ਼ਿਆਦਾ ਵੇਚਦੇ ਆ।
ਨਾ ਨਾ ਚਲੋ ਕੋਈ ਰਲ ਮਿਲ ਕੇ ਚੱਲਦਾ ਜੀ ਕੰਮ, ਹੈ ਕਿ ਨਹੀਂ?
ਹਾਂ ਇਹ ਹਾਂ, ਬਾਕੀ ਇਹ ਵੀ ਚਲੋ ਕੋਈ ਵੀਰ ਭਰਾ ਚੰਗਾ ਕਹੀ ਜਾਂਦਾ, ਕੋਈ ਮਾੜਾ ਕਹੀ ਜਾਂਦਾ, ਇਹ ਦੁਨੀਆਦਾਰੀ ਆ, ਦੁਨੀਆਦਾਰੀ ਇੱਦਾਂ ਆਪਾਂ ਤਾਂ ਕੁਝ ਹਾਂਜੀ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ, ਕੋਈ ਅਸਰ ਨਹੀਂ।
ਉਹ ਨਾ ਵੇਖੋ ਜੀ ਦੁਨੀਆਦਾਰੀ ਆ, ਆਪਾਂ ਤਾਂ ਕੁਛ ਵੀ ਨਹੀਂ। ਇਹਦੇ ਵੇਲੇ ਲੀਡਰ ਲੋਕ ਕਿੱਡੇ ਆ, ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਆ ਨਾ ਜੀ, ਤੇ ਚਲੋ ਫਿਰ ਵੀ ਉਹਨੂੰ ਕੋਈ ਅਸਰ ਨਹੀਂ। ਤੇ ਉਹੀ ਹੁਣ ਕੰਮ ਆਪਣੇ ਤੇ ਆ, ਇਹ ਇੱਥੇ ਧਿਆਨ ਨਹੀਂ ਦੇਣਾ, ਕਮੈਂਟਾਂ ਕਮੈਂਟਾਂ ਧਿਆਨ ਨਾ ਦਿਆ ਕਰੋ।
ਬਿਲਕੁਲ ਠੀਕ ਹੈ ਜੀ, ਬਿਲਕੁਲ, ਹਾਂ ਬਿਲਕੁਲ ਬਿਲਕੁਲ, ਆਪਾਂ ਸਾਫ ਸੁਥਰਾ ਮਾਲ ਵੇਚਦੇ ਸੰਦੀਪ ਸਿੰਘ, ਇੱਥੇ ਆਓ ਤਸੱਲੀ ਕਰੋ।
ਆਰ ਆਪਾਂ ਕੰਮ ਕਰਨਾ ਜੀ, ਕੰਮ ਕਰੀਏ, ਆਪਾਂ ਕਿਹੜਾ ਕੋਈ ਠੱਗੀਆਂ ਮਾਰਦੇ ਆ। ਵਾਰ-ਵਾਰ ਤਾਂ ਕਹੀ ਜਾਂਦੇ ਜੀ ਇੱਥੇ ਆਓ ਤਸੱਲੀ ਕਰੋ, ਹੁਣ ਇਹਦੇ ਉੱਪਰ ਕੀ ਹੋਊਗਾ ਕਿ ਨਹੀਂ ਜੀ?
ਹਾਂ, ਹੁਣ ਇੱਕ ਵੀਰ ਨੂੰ ਮੈਂ ਭੇਜੀ ਆ, ਉਹਦੀ ਬਦਲ ਕੇ ਦੇਣੀ ਆ, ਕਹਿੰਦਾ ਕੱਟਾ ਮਰਿਆ ਮਿਲਦੀ ਨਹੀਂ। ਮੈਂ ਕਿਹਾ ਹੋਰ ਲੈ ਜੀ ਭਰਾਵਾ, ਹੋਰ ਦੱਸ ਕੀ ਯਾਰ ਨਾ ਬਦਲ ਦਿਆਂਗੇ, ਹੋਰ ਕੀ।
ਹਾਂਜੀ ਹਾਂ ਹਾਂ ਚਲੋ ਇਹ ਐਂ ਹੀ ਹੁੰਦਾ ਜੀ, ਕੰਪਰੋਮਾਈਜ਼ ਕਰਨਾ ਜ਼ਰੂਰੀ ਹੈ ਕਿ ਨਹੀਂ?
ਹਾਂ, ਇਹ ਸੰਦੀਪ ਸਿੰਘ ਮੀਣੀ ਕੱਟੀ ਆ,
ਹਾਂਜੀ।
ਹਾਂ ਖੋਲ। ਪਹਿਲਣ ਕਹਿ ਲਈਏ ਤਾਂ ਵੀ ਚੱਲਦੀ ਆ, ਦੂਜੇ ਕਹਿ ਲਈਏ, ਵੈਸੇ ਹੈ ਦੂਜੇ ਸੂਬੇ ਆ, ਪਹਿਲਣ ਆਂਦੇ ਸੀ, ਮੈਂ ਦੂਜੇ ਨਹੀਂ ਮੰਨਦਾ। ਇਹ ਤੇਰਾਂ ਕਿਲੋ ਸੰਦੀਪ ਸਿੰਘ ਦੇ ਥੱਲੇ ਕੱਟੀ ਥੱਲੇ ਬੌਲਾ ਲਾ ਲਾ, ਦੁੱਧ ਲਾ ਲਾ, ਸਿੰਘ ਦੋਵੇਂ ਵਿਖਾਓ ਇਹਨੂੰ ਕਰ, ਸਿੰਘ ਦੋਨੋਂ ਮੀਨੇ ਹਿਲਦੇ ਕੱਟੀ ਦੇ, ਤੇ ਚਵਾਈ ਲੱਗੀ ਆ ਕਿਤੇ ਕੱਟੀ ਨੂੰ।
ਅੱਛਾ ਜੀ, ਸਿੰਘ ਹਿਲਦੇ ਜੀ ਦੋਵੇਂ? ਅੱਛਾ ਦੋਵੇਂ ਆ ਜੀ, ਠੀਕ ਠੀਕ ਆ। ਲੈ ਸਿੰਗਲ ਹੱਡੀ ਫਿਰ ਨਹੀਂ, ਬਹੁਤ ਚੰਗੀ ਮੈਂ ਜੀ।
ਹਾਂ, ਬਹੁਤ ਜ਼ਿਆਦਾ ਚੰਗੀ ਕੱਟੀ, ਪੰਦਰਾਂ ਕਿਲੋ ਦੁੱਧ ਸੰਦੀਪ ਸਿੰਘ ਕੱਟੀ ਦੇ ਦੂਗੀ, ਤੇਰਾਂ ਕਿਲੋ ਦੀ ਗਰੰਟੀ ਨਾਲ, ਤੇ ਭਾਵੇਂ ਕੋਈ ਧਾਰ ਵੀ ਨਾ ਮਾਰੇ, ਇਦਾਂ ਮੰਗਾ ਲਵੇ।
ਠੀਕ ਆ। ਹਾਂ ਹਾਂ ਬਿਲਕੁਲ ਬਿਲਕੁਲ ਜੀ,
ਹਾਂ, ਇਸ ਵਕਤ ਤੇਰਾਂ ਕਿਲੋ ਬਾਰਾਂ ਕਿਲੋ ਬੌਲਾ ਲਾ ਲੇ, ਦੁੱਧ ਲਾ ਲੇ।
ਇਹਨਾਂ ਹੈ।
ਅੱਜ ਛੇਵੇਂ ਦਿਨ ਦੀ ਸੱਤਵੇਂ ਦਿਨ ਦੀ ਸੂਈ ਆ ਕੱਟੀ।
ਹੂੰ ਹੂੰ
ਵੇਖ
ਕਟਾ ਕਟਾ ਮਗਰ ਜੀ,
ਇਹਦੇ ਮਗਰ ਸੰਦੀਪ ਸਿੰਘ ਕੱਟਾ।
ਕਟਾ ਮਗਰ ਆ ਕੇ ਤੇ ਮੈਂ ਹਾਂ ਸ਼ੰਭੂ ਥਣ ਵੇ ਕਿੱਡਾ ਜ਼ਬਰਦਸਤ ਲੱਗਿਆ, ਬਹੁਤ ਚੰਗੀ ਮੈਂ ਮੈਂ
ਹਾਂ ਕੱਟਾ, ਐਨੂੰ ਕਰ ਮਾੜਾ ਜਿਹਾ, ਐਨੂੰ ਘੁਮਾ। ਸੰਦੀਪ ਸਿੰਘ, ਇਹ ਨਹੀਂ ਵੀ ਕਹਿਣ ਦੀਆਂ ਮੀਣੀਆਂ ਨਹੀਂ ਆ, ਲੋਕੀ ਢਾਲੀ ਨੂੰ ਮੀਣੀ ਕਹੀ ਜਾਂਦੇ ਆ, ਹਿਲਦੇ ਸਿੰਘ ਆ, ਪਿਓਰ ਮੀਣੀ ਕੱਟੀ ਆ।
ਹਾਂ ਨਹੀਂ ਨਹੀਂ ਹਾਂ ਨਾ ਨਾ ਸਹੀ ਗੱਲ ਆ, ਦੋ ਦੋਵੇਂ ਦੋਵੇਂ ਹਿਲਦੇ ਜੀ।
ਤੇ ਆ ਕੱਟਾ ਹੀ ਮਗਰ ਵੇਖ, ਛੇ ਸੱਤ ਦਿਨ ਦੀ ਸੂਈ ਆ, ਜਵਾਕ ਵਿਖਾ ਦੇ।
ਆ ਕਟਾ ਠੀਕ ਆ ਬਿਲਕੁਲ।
ਹਾਂ,
ਤੇ ਬਾਈ ਜੀ ਫਿਰ ਕਿਵੇਂ ਰਹਿੰਦੀ ਜੀ?
ਕੀਮਤ ਸੰਦੀਪ ਸਿੰਘ ਦੀ ਤੈਨੂੰ ਪਤਾ ਹੀ ਆ ਆਪਣੀਆਂ ਕੀਮਤਾਂ ਦਾ।
ਜੈ ਜੀ।
ਮੁੱਲ ਸੰਦੀਪ ਸਿੰਘ ਦਾ ਭਾਵੇਂ ਡੇਢ ਕਰਾ ਲਈਏ, ਚਾਲੀ ਕਰਾ ਲਈਏ, ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਏ ਦੀ ਦੇਣੀ ਆ, ਹਜ਼ਾਰ ਛੋਟ ਕਰ ਦਿਆਂਗੇ, ਇੱਕ ਇਕੱਤੀ ਦੀ ਦੇ ਦਿਆਂਗੇ।
ਹਾਂਜੀ ਚਲੋ ਇੱਕ ਇਕੱਤੀ ਦੀ, ਚਲੋ ਠੀਕ ਆ ਠੀਕ ਆ ਡਨ
ਬਾਕੀ ਕੱਟੀ ਕੋਈ ਇੱਥੇ ਆ ਕੇ ਤਸੱਲੀ ਕਰ ਲਵੇ, ਤੇਰਾਂ ਕਿਲੋ ਅੱਜ ਦੀ ਤਰੀਕ 'ਚ ਹਾਜ਼ਰ ਦੁੱਧ ਆ ਸੱਤਵੇਂ ਦਿਨ ਦਾ।
ਬਿਲਕੁਲ। ਚਲੋ ਠੀਕ ਹੈ ਜੀ।
ਠੀਕ ਹੈ।
ਤੇ ਆਹ ਜੀ ਬਾਈ ਜੀ?
ਇਹ ਸੰਦੀਪ ਸਿੰਘ ਦੂਸਰਾ ਸੂਆ ਹੈ, ਆ ਖੋਲ ਜਵਾਨਾ।
ਹਾਂਜੀ ਖੋਲੋ ਜੀ।
ਇਹਨੂੰ ਵੀ ਅੱਜ ਚੌਥਾ ਦਿਨ ਸੂਈ ਨੂੰ ਆ, ਇਹਨੂੰ ਅੱਜ ਚੌਥਾ ਦਿਨ ਹੀ ਆ।
ਅੱਛਾ ਜੀ।
ਬੱਚਾ ਦੇਖ ਲਾ ਕੱਚੇ ਨਾੜੂ ਤੇ ਹੀ।
ਹਾਂਜੀ ਹਾਂਜੀ। ਦੁੱਧ ਬਾਈ ਜੀ ਕਿੰਨਾ?
ਇਹਦੇ ਥੱਲੇ ਕੋਈ ਦਸ ਗਿਆਰਾਂ ਕਿਲੋ ਬੋਲਾ ਹੋਊਗਾ ਸੰਦੀਪ ਸਿੰਘ।
ਦਸ ਗਿਆਰਾਂ ਕਿਲੋ ਬੋਲਾ ਹੀ ਆ।
ਹਾਂ, ਕਿਉਂਕਿ ਪਿਓਰ ਚੌਥਾ ਦਿਨ ਹੈ ਇਹਨੂੰ ਸੂਈ ਨੂੰ, ਦੂਸਰਾ ਸੂਆ ਹੀ, ਥਣ ਵੇਖ, ਕੁਆਲਿਟੀ ਵੇਖ, ਦੂਜਾ ਸੂਆ ਝੋਟੀ ਦਾ।
ਠੀਕ ਆ। ਲੈ ਸ਼ੰਭੂ ਇਹ ਵੀ ਦਿਖਾ ਦੇ, ਚੰਗੀ ਮੈਂ ਵੱਡੀ ਆ ਨਾ ਜੀ।
ਹਾਂਜੀ ਹਾਂਜੀ,
ਆ ਜਾਓ ਜੀ ਆ ਜਾਓ।
ਕਾਲੀ ਸ਼ਾਹ ਸੰਦੀਪ ਸਿੰਘ। ਮੈਂ
ਇਹ ਫਿਰ ਬਾਈ ਜੀ ਕਿੰਨਾ ਕਰ ਜੂ ਦੁੱਧ ਇਹ?
ਸੰਦੀਪ ਸਿੰਘ ਬਾਰਾਂ ਤੇਰਾਂ ਕਿਲੋ ਤੇ ਆਰਾਮ ਨਾਲ ਹੀ ਕਰ ਜੂਗੀ, ਇਹਨਾਂ ਤੇ ਬੜੇ ਆਰਾਮ ਨਾਲ ਹੀ ਕਰ ਜੂਗੀ, ਕਰ ਜਾਵੇ ਤੇ ਕਰਮ ਵਾਲੀ ਵੱਧ ਵੀ ਕਰ ਜਾਵੇ, ਇਹਨਾਂ ਨੂੰ ਆਂਦਾ ਕੀ ਆ, ਦਸ ਕਿਲੋ ਦੇ ਕਰੀਬ ਇਹ ਥੱਲੇ ਬੋਲਾ ਹੋਣਾ।
ਆ ਇੰਨਾ ਚਲੋ ਕਰ ਹੀ ਜਾਓ ਨਾ। ਹਾਂਜੀ ਹਾਂ ਹਾਂ ਚਲੋ ਬਿਲਕੁਲ।
ਤੇ ਬਾਜੀ ਫਿਰ ਇਹਦੀ ਕੀਮਤ?
ਚੋਣ ਚਾਣ ਬਾਹਲੀ ਸ਼ਾਨਦਾਰ ਆ।
ਇਹਦੀ ਕੀਮਤ?
ਸੰਦੀਪ ਸਾਹਿਬ, ਮੁੱਲ ਦਾ ਇੱਕ ਲੱਖ ਪੱਚੀ ਹਜ਼ਾਰ ਕਰਦੇ ਆ, ਇੱਕ ਲੱਖ ਵੀਹ ਹਜ਼ਾਰ ਦੀ ਦੇਣੀ, ਇੱਕ ਹਜ਼ਾਰ ਛੋਟ ਕਰ ਦੇਣੀ ਹੈ, ਇੱਕ ਲੱਖ ਉੱਨੀ ਹਜ਼ਾਰ ਰੁਪਏ ਦੀ, ਉੱਨੀ ਹਜ਼ਾਰ ਦੀ ਦੇ ਦੇਣੀ ਸੰਦੀਪ ਸਿੰਘ।
ਚਲੋ ਠੀਕ ਹੈ, ਜਾਨ ਇੱਕ ਲੱਖ ਉੱਨੀ ਹਜ਼ਾਰ ਦੀ। ਤੇ ਆਹ ਵੱਡੀ ਮੈਂ ਜੀ ਫਿਰ, ਇਹ ਗੱਭਣ ਆ?
ਸੰਦੀਪ ਸਿੰਘ, ਮੈਂ ਗੱਭਣ ਆ, ਪਾਉਣੀ ਨਹੀਂ, ਫਿਰ ਮੇਰਾ ਰਿਹਾ ਨਹੀਂ ਗਿਆ, ਮੈਂ ਕਿਹਾ ਪਾ ਦਈਏ ਅੱਜ ਖੋਲਾ।
ਹਾਂਜੀ ਹਾਂਜੀ ਹਾਂਜੀ।
ਇਹ ਸੰਦੀਪ ਸਿੰਘ ਤੀਸਰੇ ਸੂਏ ਸੂਣੀ ਆ।
ਅੱਛਾ
ਕਈ ਵੀਰ ਕਹਿ ਦਿੰਦੇ ਵੀਹ ਕਿਲੋ ਵਾਲੇ ਆ ਗਏ, ਹੁਣ ਮੇਰੇ ਨਾਲ ਕੋਈ ਸ਼ਰਤ ਰੱਖ ਲਵੇ ਵੀਹ ਕਿਲੋ ਦੀ ਮੈਂ ਦੀ, ਮੈਂ ਵੀਹ ਕਿਲੋ ਦੁੱਧ ਚਵਾ ਕੇ ਮੈਂ ਦੇ ਦੂੰ, ਮੇਰੇ ਨਾਲ ਸਾਈ ਕਰ ਲਵੇ।
ਅੱਛਾ ਜੀ। ਹਾਂ,
ਤੇ ਜੇ ਵੀਹ ਕਿਲੋ ਕਿਸੇ ਨੇ ਚੋ ਕੇ ਲੈਣਾ ਫਿਰ ਤੇ ਦੋ ਲੱਖ ਰੁਪਈਏ ਦੀ ਵੀ ਨਹੀਂ ਮੈਂ ਮਿਲਦੀ।
ਬਿਲਕੁਲ ਬਿਲਕੁਲ, ਮੈਂ ਬਹੁਤ ਵੱਡੀ ਹੈ ਜੀ।
ਤੇ ਮੈਂ ਵੇਖ ਸੋਲਾਂ ਤਰੀਕ ਨੂੰ ਮੈਂ ਦੇ ਦਿਨ ਪੂਰੇ ਆ, ਮੈਂ ਦਾ ਕੱਦ ਕਾਠ ਵੇਖ, ਤੀਸਰਾ ਸੂਆ, ਨੀਲੀ ਦਾ ਅੰਗ ਰੱਖਦੀ ਆ, ਨੀਲੀ 'ਚ ਨਹੀਂ ਆਉਂਦੀ, ਨੀਲੀ ਦਾ ਅੰਗ ਰੱਖਦੀ, ਅੱਖਾਂ ਨਹੀਂ ਬਿੱਲੀਆਂ, ਬਾਕੀ ਸਾਰੇ ਨਿਸ਼ਾਨ ਹੈਗੇ ਆ, ਅੱਖ ਨਹੀਂ ਬਿੱਲੀ।
ਨਹੀਂ ਠੀਕ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਇਹ ਤਾਂ ਗੱਲ ਸਹੀ ਹੈ ਜੀ। ਹਾਂ,
ਬਾਕੀ ਕੱਦ ਕਰਨ ਵੇਲੇ ਲੰਮੀ ਤੋਰ ਮੈਂ ਜਰਾ।
ਲੈ ਸ਼ੰਭੂ ਦਿਖਾ ਦੇ, ਬਹੁਤ ਵੱਡੀ ਮੈਂ ਵਾ।
ਸੋਲਾਂ ਤਰੀਕ ਨੂੰ ਦਿਨ ਤੁਰੇ ਆ।
ਤੇ ਹੁਣ ਸਮਝ ਲਓ ਗ੍ਰੇਡਰ ਲਾ ਲਓ, ਇਹ ਬਾਈ ਨੇ ਵੀ ਗੱਲ ਸਹੀ ਕਹੀ ਹੈ ਕਿ ਪਿਓਰ ਨੀਲੀ ਹੈ ਨੀ ਗੀ।
ਹਾਂ, ਪਿਓਰ ਨੀਲੀ ਹੈ ਨਹੀਂ, ਕਿਉਂਕਿ ਅੱਖਾਂ ਨਹੀਂ ਬਿੱਲੀਆਂ ਕਈ ਚੀਜ਼ਾਂ ਵਿੱਚ ਹੈ ਨਹੀਂ, ਖੋਰ ਚਾਰੇ ਧੁੱਪੇ ਆ।
ਹਾਂ ਹਾਂਜੀ ਹਾਂਜੀ, ਬ- ਹਾਂ ਖੁਸ਼ ਆ।
ਹਾਂ, ਤੇ ਮੈਂ ਨੀਲੀ ਕਹੀ ਜਾਵਾਂ ਫਿਰ ਕੋਈ ਵੀਰ ਕੁਮਾਰ ਨੇ ਕਮੈਂਟ ਕਰਕੇ ਕਹਿਣਾ ਯਾਰ ਤੁਸੀਂ ਤਾਂ ਰੇਡ ਨੂੰ ਨੀਲੀ ਕਹੀ ਜਾਂਦੇ ਜੋ। ਬਾਕੀ ਕੱਦ ਕਾਠ ਵੇਖ ਲਾ ਝੋਟੀ ਦਾ, ਅਠਾਰਾਂ ਕਿਲੋ ਤੇ ਸੰਦੀਪ ਸਿੰਘ ਕੋਈ ਗਰੰਟੀ ਨਾ ਲੈ ਲਵੇ।
ਤੇ ਇਹਦੀ ਬਾਜੀ ਫਿਰ ਕੀਮਤ? ਠੀਕ ਆ।
ਕੀਮਤ ਸੰਦੀਪ ਸਿੰਘ ਜੇ ਤੇ ਸੂਈ ਹੋਵੇ ਤੇ ਫਿਰ ਤੇ ਮੈਂ ਹੈਗੀ ਪੌਣੇ ਦੋ ਲੱਖ ਰੁਪਈਏ ਦੀ, ਪਰ ਅੱਜ ਆਪਾਂ ਮੈਂ ਦੇਣੀ ਆ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਏ ਦੀ, ਇੱਕ ਹਜ਼ਾਰ ਛੋਟ ਕਰਨੀ ਆ ਅੱਜ ਦੀ ਤਰੀਕ ਨਾਲ।
ਹਾਂਜੀ ਹਾਂਜੀ, ਚਲੋ ਇੱਕ ਲੱਖ ਚੁਤਾਲੀ ਹਜ਼ਾਰ।
ਜੇ ਇਹ ਮੈਂ ਮੇਰੇ ਘਰ ਰਹਿ ਗਈ ਸੂਈ ਦਿੱਤੀ ਤੇ ਫਿਰ ਪੌਣੇ ਦੋ ਲੱਖ ਦੀ ਦੇਣੀ ਆ, ਫਿਰ ਨਹੀਂ ਘੱਟ ਵੇਚਣੀ।
ਹਾਂਜੀ, ਬਸ ਠੀਕ ਆ, ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂ, ਇਹ ਸੰਦੀਪ ਸਿੰਘ ਦੂਸਰਾ ਸੂਆ ਹੀ, ਜਰਸੀ, ਪਹਿਲਾਂ ਨੇ ਅਠਾਈ ਕਿਲੋ ਵੱਛੀ ਨੇ ਦੁੱਧ ਦਿੱਤਾ ਹੀ।
ਜਰਸੀ। ਅੱਛਾ,
ਬਾਕੀ ਕੁਆਲਿਟੀ ਵੇਖ ਲਾ, ਇਹ ਦੱਸਦੇ ਵੀ ਪਿਓਰ ਜਰਸੀ ਹੈ ਜਾਂ ਕਿ ਨਹੀਂ
ਤੇ ਵੇਖ ਲਓ ਫਿਰ, ਪਿਓਰ ਤਾਂ ਹੁਣ ਦੱਸੀ ਜਾਂਦੇ ਜੀ, ਹੁਣ ਤਾਂ ਆਪਣੇ ਭੈਣ ਭਰਾਵਾਂ ਨੂੰ ਦੱਸਣਾ ਜੀ ਹੁਣ।
ਇਹ ਦੱਸਦੇ। ਬਾਕੀ ਅਜੇ ਤੇ ਇਹਦੇ ਨੌ ਤਰੀਕ ਨੂੰ ਦਿਨ ਪੂਰੇ ਹੀ, ਅੱਜ ਤਿੰਨ ਤਰੀਕ ਹੀ, ਨੌ ਤਰੀਕ ਨੂੰ ਵੱਛੀ ਦੇ ਦਿਨ ਪੂਰੇ ਹੋਣੇ ਹੀ।
ਅੱਛਾ ਜੀ, ਠੀਕ ਆ। ਬਾਈ ਜੀ ਇੱਧਰ ਲੰਮੀ ਫਿਰ ਲੈ ਜਾਓ, ਇੱਧਰ ਲੈ ਲੈ ਸ਼ੰਭੂ, ਨਾੜਾ ਨੂੜਾ ਵਿਖਾ ਦੇ ਦੋਵਾਂ ਥਾਂ ਪਾਈਪਾਂ ਵੇ।
ਆਹ ਲੰਮੀ ਲੈ ਬੂਥੀ ਬਾਥੀ ਵਿਖਾ ਇੱਕ ਵਾਰੀ ਮਾੜਾ ਜਿਹਾ, ਬੂਥੀ ਬਾਥੀ ਵਿਖਾ ਵੀਰ ਇੱਕ ਵਾਰੀ। ਹਾਂ, ਉਧਰ ਆ ਕੋਈ ਗੱਲ ਨਹੀਂ,
ਉਧਰ ਲੈ ਜਾਓ, ਉਧਰ ਵਿਖਾਇਆ ਜੇ। ਇਹ ਮਾੜਾ ਇੱਥੇ ਖੜਾ ਹੋ ਮਾੜਾ, ਹੁਣ ਨਾੜਾ ਵਿਖਾਓ, ਪਰ ਪਰ ਪਾਈਪਾਂ ਵਿਖਾ।
ਖੜਾ ਪਰਲੇ ਬੰਨੇ ਪਾਈਪਾਂ ਪੂਪਾਂ ਵਿਖਾ ਇੱਕ ਵਾਰੀ ਵੱਛੀ ਦੀਆਂ, ਕਿਤੇ ਠੰਡੀ ਧੀਰੀ ਦੇ ਸੀਲ ਸਲੱਗ ਵੱਛੀ।
ਹਾਂ, ਹੁਣ ਲੈ ਜਾਓ।
ਇਹ ਤਾਂ ਕੱਖ ਵੀ ਨਹੀਂ ਸੰਦੀਪ ਸਿੰਘ ਅਜੇ, ਅਜੇ ਤੇ ਵੈੜ ਨੇ ਬੰਨਾ ਹੈ।
ਅਜੇ ਬੰਨਾ ਬੈਣ ਨੇ। ਹਾਂ, ਅੱਛਾ ਜੀ, ਠੀਕ ਹੈ।
ਤੀਹ ਕਿਲੋ ਦੁੱਧ ਵੱਛੀ ਦੇ ਦੂਗੀ ਬੜੇ ਆਰਾਮ ਨਾਲ, ਬੜੇ ਆਰਾਮ ਨਾਲ ਤੀਹ ਕਿਲੋ ਦੁੱਧ ਦੇ ਦੂਗੀ।
ਇਹ ਦਿਖਾਓ ਮਾੜਾ ਮੂੰਹ ਜੀ, ਹੁਣ ਵਿਖਾਓ ਮੂੰਹ।
ਹਾਂ, ਵੇਖ ਬੂਥੀ ਵੇਖ ਵੱਛੀ ਦੀ,
ਬਸ ਠੀਕ ਆ,
ਵੇਖ ਵੱਛੀ।
ਠੀਕ ਆ, ਚਲੋ ਆ ਜਾਓ। ਇਹਦੀ ਬਾਜੀ ਫਿਰ ਕੀਮਤ?
ਸੰਦੀਪ ਸਿੰਘ ਮੈਂ ਉਧਰ ਵੇਖਦਾ ਰਹਿੰਦਾ ਤੇਰੇ ਮਾਲਵੇ ਮੂਲ ਵਾਲੇ, ਉਹ ਤੇ ਸਵਾ ਲੱਖ ਤੋਂ ਘੱਟ ਨਹੀਂ ਜਰਸੀਆਂ ਦੇ ਮੁੱਲ ਪਾਉਂਦੇ, ਪਰ ਆਪਾਂ ਵੱਛੀ ਦਾ ਮੁੱਲ ਕੋਈ ਨਹੀਂ ਆ, ਪਚਾਸੀ ਹਜ਼ਾਰ ਰੁਪਏ ਦੇਣੀ, ਇੱਕ ਹਜ਼ਾਰ ਛੋਟ ਕਰਨੀ, ਚੁਰਾਸੀ ਹਜ਼ਾਰ ਦੇਣੀ, ਪਿਓਰ ਜਰਸੀ ਆ, ਦੁੱਧ ਤੀਹ ਕਿਲੋ ਐਰਕੀ ਵੱਛੀ ਦੇ ਦੂਗੀ।
ਹਾਂਜੀ, ਚੁਰਾਸੀ ਹਜ਼ਾਰ ਦੀ, ਚਲੋ ਪਿਓਰ ਜਰਸੀ, ਠੀਕ ਆ। ਤੇ ਆਹ ਜੀ ਫਿਰ?
ਇਹ ਸੰਦੀਪ ਸਿੰਘ ਤੋਕੜ ਲਾਲਾ, ਤਿੰਨ ਚਾਰ ਮਹੀਨੇ ਦੀ ਸੂਈ ਆ, ਦਸ ਗਿਆਰਾਂ ਕਿਲੋ ਇਹਦੇ ਥੱਲੇ ਦੁੱਧ ਆ।
ਹਾਂਜੀ ਹਾਂਜੀ, ਦਸ ਗਿਆਰਾਂ ਕਿਲੋ।
ਹਾਂ, ਵੇਚੀ ਆਪਾਂ ਵਾਂ, ਪਰ ਬੰਦਿਆਂ ਦੀ ਸਾਂਭ ਉਨੀ ਕੀ ਆ, ਆਈ ਅੱਜ ਹੀ ਆ, ਕਾਹਲੀ ਬੜੀ ਪੈਂਦੀ ਆ, ਐਨੂੰ ਕਰਦੇ ਆ, ਇਹ ਤੇ ਬਾਹਰ ਨੂੰ ਭੱਜਣਾ, ਕਾਹਲੀ ਬੜੀ ਪੈਂਦੀ।
ਹਾਂ,
ਹਟ
ਗੱਭਣ ਤਾਂ ਹੈ ਨਹੀਂ ਬਾਈ ਜੀ ਇਹ?
ਨਹੀਂ, ਗੱਭਣ ਨਹੀਂ ਸੰਦੀਪ ਸਿੰਘ ਹੈਗੀ, ਨਹੀਂ ਗੱਭਣ ਨਹੀਂ ਹੈਗੀ ਨਾ, ਆਪਾਂ ਗੱਭਣ ਕਰਕੇ ਦੇਣੀ ਹੁਣ।
ਗੱਭਣ ਨਹੀਂ ਗੀ, ਠੀਕ ਆ। ਆ ਜਾਓ।
ਖੁੱਲੀ ਰਹੀ ਆ ਨਾ ਉੱਥੇ, ਹਲਿਆਰਾ ਪਾਇਆ ਉਹਦੇ ਕਰਕੇ ਕਾਹਲੀ ਬੜੀ ਪੈਂਦੀ ਆ।
ਹਾਂਜੀ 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 ਬੋਲੋ।
ਸੂਆ ਦੂਸਰਾ ਤੀਸਰਾ ਹੀ ਆ ਸੰਦੀਪ ਸਿੰਘ, ਦੁੱਧ ਦਸ ਗਿਆਰਾਂ ਕਿਲੋ ਹੋਊਗਾ ਹੁਣ।
ਠੀਕ ਆ। ਇਹਦੀ ਭਾਜੀ ਫਿਰ ਕੀਮਤ? ਹਾਂ ਬੋਲੋ।
ਕੀਮਤ ਸੰਦੀਪ ਸਿੰਘ ਦਾ ਸੱਜਰ ਤੇ ਗਾਂ ਸੱਤਰ ਪਝੱਤਰ ਹਜ਼ਾਰ ਰੁਪਈਏ ਦੀ ਆ, ਮੁੱਲ ਤੀਹ ਹਜ਼ਾਰ ਕਰਦੇ ਆ, ਇੱਕ ਹਜ਼ਾਰ ਛੋਟ ਕਰ ਦਿਆਂਗੇ, ਉਨੱਤੀ ਹਜ਼ਾਰ ਦੀ ਦੇ ਦੇਣੀ।
ਹਾਂਜੀ, ਉਨੱਤੀ ਹਜ਼ਾਰ ਦੀ। ਨਹੀਂ ਠੀਕ ਆ,
ਦੁੱਧ ਦਸ ਗਿਆਰਾਂ ਕਿਲੋ ਐ ਠੰਡਾ ਕੀਤਾ ਹੋਊਗਾ।
ਚਲੋ ਦੇਖੋ ਜੀ, ਆਹੀ ਪਸ਼ੂ ਸੇਲ ਆ ਤੇ ਬਹੁਤ ਸੋਹਣਾ ਰੇਟ ਕੀਤਾ ਬਾਈਆਂ ਨੇ।
ਹਾਂਜੀ ਹਾਂਜੀ,
ਬਾਕੀ ਮੇਰਾ ਵੀਰ ਵਾਰ-ਵਾਰ ਇਹੀ ਬੇਨਤੀ ਕਰਦੇ ਭਾਈ, ਜੇ ਇੱਥੇ ਆਓ, ਚੈੱਕ ਕਰੋ, ਚੁਆਈ ਕਰੋ, ਪਾਸ ਕਰੋ।
ਇੱਥੇ ਆਓ ਤਸੱਲੀ ਕਰੋ, ਪਾਸ ਕਰੋ।
ਜੇ ਕੋਈ ਇੱਥੇ ਆ ਗਿਆ ਫਿਰ ਤਾਂ ਸਮਝ ਲਓ ਆਲੇ ਚੈੱਕ ਕਰਕੇ ਲੈ ਕੇ ਗਿਆ, ਹਨਾ ਜੀ।
ਬਿਲਕੁਲ ਜੀ ਬਿਲਕੁਲ।
ਤੇ ਚਲੋ ਕਿਸੇ ਨੂੰ ਮਾੜਾ ਨਾ ਬੋਲੋ, ਜੇ ਕੋਈ ਊਂ ਗੱਲਬਾਤ ਹੈ ਕਿ ਨੰਬਰ ਦਿੱਤਾ ਨਾ ਗੱਲ ਕਰ ਲਓ।
ਹਾਂਜੀ, ਆਓ, ਨੰਬਰ ਚੱਲਦਾ ਸੰਦੀਪ ਸਿੰਘ ਸਕਰੀਨ ਦੇ ਉੱਤੇ, ਜੇ ਕਿਸੇ ਨੂੰ ਡਾਊਟ ਹੈ ਤੇ ਫੋਨ ਕਰੇ, ਕਿਹੜੀ ਗੱਲ ਆ, ਕੋਈ ਗੱਲ ਨਹੀਂ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ।
ਹਾਂ, ਨੰਬਰ ਸੰਦੀਪ ਸਿੰਘ ਉਨਾਸੀ ਅੱਠ ਅਠਾਹਠ ਛਿਆਹਠ ਅੱਠ ਇੱਕੀ, ਨਾਮ ਸਰਵਨ ਸਿੰਘ, ਪਿੰਡ ਪੰਡੋਰੀ ਸਿੱਧਵਾਂ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਚਲੋ ਨੰਬਰ ਬੋਲ ਦਿਓ ਜੀ। ਹਾਂਜੀ, ਠੀਕ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।